ਮੇਰਾ ਇੱਕ ਸਵਾਲ ਹੈ, ਹੈ ਨਾ? ਮਤਲਬ ਇਹ ਸਵਾਲ ਮੈਂ ਕਈ ਵਾਰ ਆਪਣੀ ਮਦਰ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਜ਼ਿਕਰ ਕਰਤਾ, ਸੋ ਸਵਾਲ ਹੁਣ ਮੈਂ ਪੁੱਛੇ ਬਿਨਾਂ ਰਹਿ ਨਹੀਂ ਪਾਉਂਗੀ। ਸਾਡੇ ਧੀਆਂ ਦਾ ਕੋਈ ਘਰ ਹੁੰਦਾ ਔਰਤਾਂ ਦਾ? ਕਿਉਂਕਿ ਮਾਪੇ ਕਹਿੰਦੇ ਬੇਗਾਨੇ ਘਰ ਜਾਣਾ, ਜਿਨ੍ਹਾਂ ਦੇ ਘਰ ਜਾਂਦੇ ਆ ਉਹ ਕਹਿੰਦੇ ਬੇਗਾਨੇ ਘਰੋਂ ਆਏ ਹੋ। ਸਾਡਾ ਕੋਈ ਆਪਣਾ ਘਰ ਹੁੰਦਾ?
ਉਹੀ ਘਰ ਹੁੰਦਾ ਹੈ। ਪੇਕਿਆਂ ਦਾ ਘਰ ਵੀ, ਉਹਦੇ ਵਿੱਚ ਵੀ ਇੱਕ ਇੱਕ ਹਿੱਸਾ ਤੁਹਾਡੇ ਵਾਸਤੇ ਹਮੇਸ਼ਾ ਬਰਕਰਾਰ ਹੈ। ਜਿਹੜਾ ਸਹੁਰਿਆਂ ਦਾ ਘਰ ਹੈ, ਜੇ ਫਰਜ਼ ਕਰੋ ਉਹ ਤੁਹਾਡਾ ਆਪਣਾ ਘਰ ਨਹੀਂ ਹੈ, ਤਾਂ ਮਾਂ-ਬਾਪ ਇੱਕ ਇਹੋ ਜਿਹੀ ਚੀਜ਼ ਹੈ, ਉਹਨਾਂ ਨੇ ਆਪਣੀ ਸਭ ਤੋਂ ਕੀਮਤੀ ਕਾਲਜੇ ਦਾ ਰੁੱਗ ਕੱਢ ਕੇ ਉਹਨਾਂ ਨੇ ਕਿਉਂ ਉੱਥੇ ਹਵਾਲੇ ਕਰਨਾ ਸੀ? ਸੋ ਹਰ ਮਾਂ-ਬਾਪ ਜਿਹੜੇ ਰਾਜੇ ਮਹਾਰਾਜੇ ਵੀ ਹੈ, ਉਹ ਧੀਆਂ ਨੂੰ ਘਰ ਨਹੀਂ ਰੱਖ ਸਕੇ, ਪਰ ਉਹ ਉਹਨਾਂ ਦੀ ਤਕਦੀਰ ਆਪਣੇ ਹੱਥੀਂ ਨਹੀਂ ਲਿਖ ਸਕੇ। ਇਹ ਕਿਤੇ ਨਾ ਕਿਤੇ ਨਾ ਦੇਖੋ, ਮੈਂ ਇਹ ਸਮਝਦੀ ਹਾਂ, ਜੇ ਤੁਸੀਂ ਇੱਕ ਔਰਤ ਬਣ ਕੇ ਪੈਦਾ ਹੋਏ ਹੋ ਨਾ, ਫਿਰ ਕਮਜ਼ੋਰ ਹੋਣਾ ਤੁਹਾਡਾ ਕੰਮ ਨਹੀਂ ਹੈ। ਔਰ ਜਿਹੜੀ ਚੀਜ਼ ਦੇ ਵਿੱਚ ਵੀ ਖਲਾ ਹੈ, ਜਿਹੜੀ ਚੀਜ਼ ਵੀ ਤੁਹਾਡੇ ਮੁਤਾਬਕ ਨਹੀਂ ਹੋਈ, ਉਹਨੂੰ ਆਪਣੇ ਮੁਤਾਬਕ ਕਰਨਾ ਤੁਹਾਡਾ ਹੱਕ ਹੈ। ਇੱਕ ਇਹਦੇ 'ਚ ਇੱਕ ਸ਼ੇਅਰ ਮੈਂ ਲਿਖਿਆ ਸੀ, ਚੰਗਾ ਹੋਇਆ ਖਾਲੀ ਰਹਿ ਗਏ ਕੁਛ ਵਰਕੇ ਕਿਤਾਬ ਦੇ, ਉਹਨਾਂ ਤੇ ਹੀ ਸਿੱਖੀ ਹਾਂ ਮੈਂ ਹਸਤਾਖਰ ਆਪਣੇ ਨਾਮ ਦਾ।
ਕਿਆ ਬਾਤ ਹੈ! ਔਰ ਇਹ ਬਹੁਤ ਡੂੰਘੀ ਗੱਲ ਹੈ। ਇਹਨੂੰ ਸਾਨੂੰ, ਮੈਨੂੰ ਲੱਗਦਾ, ਖਾਸ ਕਰਕੇ ਕੁੜੀਆਂ ਨੂੰ ਸਮਝਣ ਦੀ ਲੋੜ ਹੈ ਕਿ ਕਿਸ ਤਰੀਕੇ ਨਾਲ ਆਪਣੇ ਨਾਂ ਦੇ ਹਸਤਾਖਰ ਕਰਨੇ ਆ।
ਬਿਲਕੁਲ। ਕਈ ਵਾਰੀ ਹੁੰਦਾ ਹੈ ਨਾ ਕਿ ਤੁਸੀਂ ਜਦੋਂ ਕਾਲਜ 'ਚ ਹੁੰਦੇ ਹੋ ਤੇ ਉਹ ਲਾਸਟ ਜਿਹੜਾ ਪੇਜ ਹੈ, ਉਹਦੇ ਤੋਂ ਤੁਸੀਂ ਕਰੀ ਜਾਂਦੇ ਹੋ ਬੈਠੇ ਕੁਛ ਨਾ ਕੁਛ। ਸੋ ਮੈਨੂੰ ਤਾਂ ਐਂ ਲੱਗਦਾ ਵੀ ਬਹੁਤ ਸਾਰੇ ਵਰਕੇ ਖਾਲੀ ਸੀਗੇ। ਉਹ ਸ਼ਾਇਦ ਦੇਖੋ, ਅਗਲੇ ਦਾ ਜਿਹੜਾ ਪੂਰਾ ਵਜੂਦ ਹੁੰਦਾ ਹੈ ਨਾ, ਉਹ ਤੁਹਾਡੇ ਵਾਸਤੇ ਉਹ ਕਿਤੇ ਵੀ ਨਹੀਂ ਹੁੰਦਾ। ਤੁਹਾਡਾ ਵਜੂਦ ਉਹ ਇੱਕ ਬਹੁਤ ਭਰਪੂਰ ਹੁੰਦਾ ਹੈ, ਉਹਦੇ ਵਿੱਚ ਸਾਰੀ ਦੁਨੀਆ ਰਲ ਕੇ ਉਹਦਾ ਖਲਾ ਭਰਨ ਜੋਗੀ ਨਹੀਂ ਹੁੰਦੀ। ਪਰ ਜੇ ਫਰਜ਼ ਕਰੋ ਖਲਾ ਰਹਿ ਗਿਆ, ਤੇ ਉਹ ਖਲਾ ਕੁਦਰਤ ਦਾ ਇਸ਼ਾਰਾ ਹੈ ਕਿ ਇਹਦੇ ਵਿੱਚ ਹੁਣ ਤੂੰ ਕੁਝ ਆਪੇ ਕਰਨਾ ਹੈ।
ਕਹਿੰਦੇ ਕਿ ਰੱਬ ਵੀ ਉਹਨਾਂ ਦਾ ਸਾਥ ਦਿੰਦਾ ਹੈ ਜੋ ਆਪਣੇ ਲਈ ਕਿਰਤ ਕਰਦੇ ਆ, ਮਿਹਨਤ ਕਰਦੇ ਆ। ਰੱਬ ਉਹਨਾਂ ਦੇ ਰੰਗਾਂ 'ਚ ਹੀ ਰੰਗ ਭਰਦਾ ਹੈ ਨਾ। ਤੇ ਆਪਣੇ ਆਪ ਦੇ ਲਈ ਖੜੇ ਹੋਣਾ ਔਰ ਆਪਣੀਆਂ ਹੱਕਾਂ ਦੇ ਲਈ ਖੜੇ ਹੋਣਾ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ।